ਆ ਜਨਮ ਦਿਨ ਵੀ ਹੈ ਭਿੰਡਰ ਸਾਹਿਬ ਅੱਜ। ਅੱਜ ਦੋ ਹੋ ਗਏ। ਆਓ ਹਾਂਜੀ।
ਆਜੋ, ਫੇਸ ਥੋੜਾ ਨਾਲ ਕਰੋ ਜੀ।
ਆ ਜਾਓ ਹੁਣ ਇੱਧਰ ਹੋ ਕੇ
ਸਾਹਮਣੇ ਜੀ, ਇੱਕ ਮਿੰਟ ਜੀ।
ਸਤਿ ਸ੍ਰੀ ਅਕਾਲ। ਸਾਹਿਬ ਸਾਹਮਣੇ ਦੇਖਿਓ।
ਸਾਹਮਣੇ ਦੇਖ ਕੇ ਜੀ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਇਹ ਘੱਟ ਕਰਿਆ ਕਰ, ਠੀਕ ਹੈ।
ਹਲੋ ਜੀ, ਹਲੋ। ਸਾਈਨ ਕਰ ਲੈਂਦੇ।
ਇੱਕ ਮਿੰਟ।
ਮੰਤਰੀ ਸਾਹਿਬ ਦੇਖੇ
ਫਿਰ ਪਿੱਛੇ ਕਰਿਓ ਭਾਜੀ।
ਕਰਿਓ ਜੀ ਸਾਈਨ ਸਰ, ਉੱਥੇ ਹੀ ਬਸ ਉੱਥੇ ਹੀ।
ਬੇਟਾ ਕਰੀ ਇੱਕ
ਉਹ ਭਾਜੀ।
ਇੱਕ ਮਿੰਟ ਰੁਕ ਜਾਓ ਭਾਜੀ, ਬਾਹਰ ਕਰ ਲਓ।
ਜੀ, ਅੱਜ ਮੁਬਾਰਕਬਾਦ ਦਾ ਮੌਕਾ, ਕੀ ਕਹਿਣਾ ਚਾਹੋਗੇ?
ਅੱਜ ਪਰਮਾਤਮਾ ਦੀ ਕਿਰਪਾ ਨਾਲ, ਸਤਿਗੁਰ ਨੇ ਕਿਰਪਾ ਕੀਤੀ, ਸਾਡੇ ਜਤਿੰਦਰਪਾਲ, ਸਾਡਾ ਛੋਟਾ ਵੀਰ ਖੰਗੂੜਾ ਸਾਹਿਬ ਨੂੰ ਚੇਅਰਮੈਨ ਮਿਲੀ ਪਲੈਨਿੰਗ ਬੋਰਡ ਦੀ। ਸੋ ਮੈਂ ਉਹਨਾਂ ਦੇ ਪਰਿਵਾਰ ਨੂੰ, ਪੂਰੇ ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਤੇ ਨਾਲ ਹੀ ਲੁਧਿਆਣਾ ਵਾਸੀ ਵਾਅਦਾ ਕਰਦਾ ਕਿ ਲੁਧਿਆਣੇ ਦੀ ਤਰੱਕੀ ਦੇ ਵਿੱਚ ਖੰਗੂੜਾ ਸਾਹਿਬ ਦਾ ਬਹੁਤ ਵੱਡਾ ਹੱਥ ਹੋਊਗਾ, ਪੂਰੀ ਇਮਾਨਦਾਰੀ।
ਸਿਟੀ ਲਾਈਵ ਤੇ ਬਿਜ਼ਨਸ ਇੰਡੀਆ ਟੀਵੀ ਦੇਖਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਮੁਬਾਰਕਾਂ। ਪਹਿਲਾਂ ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਇੱਥੇ ਆਇਆ। ਬਹੁਤ ਖੁਸ਼ੀ ਦਾ ਮੌਕਾ ਮਿਲਿਆ ਜੀ ਕਿ ਪੰਜਾਬ ਦੇ ਸਾਹਿਬਾਨ ਨੇ ਇੰਨਾ ਯਕੀਨ ਕਰਕੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਨਾਲ ਨਵਾਜ਼ਿਆ ਜੀ। ਹੁਣ ਜੋ ਮੇਰਾ ਫਰਜ਼ ਬਣਦਾ ਕਿ ਮੈਂ ਉਹਨਾਂ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂ, ਮੇਰੇ ਲੁਧਿਆਣੇ ਵਾਸੀਆਂ ਲਈ ਜੋ ਵੱਧ ਤੋਂ ਵੱਧ ਮੈਂ ਕਰ ਸਕਾਂ, ਉਹ ਮੇਰੀ ਡਿਊਟੀ ਹੈ ਜੀ ਤੇ ਮੇਰਾ ਫਰਜ਼ ਹੈ।
ਸਰ, ਕਦੋਂ ਤੋਂ ਜੁੜੇ ਸੀ ਪਾਰਟੀ ਨਾਲ?
2017 ਤੋਂ ਮੈਂ ਪਾਰਟੀ ਜੁੜਿਆ ਜੀ।
ਕਿਸ ਤਰ੍ਹਾਂ ਦਾ ਸਫ਼ਰ ਰਿਹਾ ਇਹਨਾਂ ਨਾਲ, ਪਾਰਟੀ ਨਾਲ?
ਬਹੁਤ ਬਹੁਤ ਵਧੀਆ, ਬਹੁਤ ਪੋਟੈਂਸ਼ੀਅਲ ਆ ਪਾਰਟੀ 'ਚ, ਬਹੁਤ ਪਾਰਟੀ ਤੋਂ ਉਮੀਦਾਂ ਨੇ। ਐਂਡ ਸਭ ਤੋਂ ਵੱਡੀ ਗੱਲ ਇਹ ਹੈ ਜੀ, ਇਹ ਫਾਸਟ ਗਰੋਇੰਗ, ਇਹਦੇ ਵਿੱਚ ਆਮ ਪਰਿਵਾਰ ਦੇ ਬੱਚਾ ਜਿਹੜਾ ਵੀ ਮਿਹਨਤ ਕਰਦਾ ਵਾ, ਮਿਹਨਤ ਕਰਨ ਵਾਲੇ ਬੰਦੇ ਨੂੰ ਲੈ ਕੇ ਆਉਣ ਤੇ ਪਾਰਟੀ ਟਾਈਮ ਨਹੀਂ ਲਾਉਂਦੀ। ਇਹਨਾਂ ਦਾ ਏਜੰਡਾ ਹੀ ਇਹ ਹੈ ਵੀ ਮਿਹਨਤੀ ਬੰਦੇ ਨੂੰ ਲੈ ਕੇ ਆਓ, ਫੋਟੋ ਲੀਡਰ ਨੂੰ ਬਣਾਓ।
ਸਾਡੇ ਚੈਨਲ ਤੋਂ ਬਹੁਤ ਬਹੁਤ ਮੁਬਾਰਕਾਂ। Thank you.
ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਬਿਲਕੁਲ, ਅੱਜ ਮੇਰੇ ਵੀਰ ਜਤਿੰਦਰ ਸਿੰਘ ਖੰਗੂੜਾ ਜੀ ਨੂੰ, ਜਿਨ੍ਹਾਂ ਨੂੰ ਪਿਛਲੇ ਦਿਨੀ ਪਾਰਟੀ ਨੇ ਉਹਨਾਂ ਦੀ ਮਿਹਨਤ ਦੇਖਦੇ ਹੋਏ ਡੀਆਈ ਵਜੋਂ ਨਿਯੁਕਤ ਕੀਤਾ ਸੀ ਔਰ ਅੱਜ ਉਹਨਾਂ ਨੂੰ ਪਲੈਨਿੰਗ ਬੋਰਡ ਦੇ ਚੇਅਰਮੈਨ ਵਜੋਂ ਅੱਜ ਜਿਹੜੀ ਰਸਮ ਹੈ ਪੂਰੀ ਕੀਤੀ ਜਾ ਰਹੀ ਹੈ। ਬਹੁਤ ਬਹੁਤ ਵਧਾਈ ਉਹਨਾਂ ਨੂੰ ਔਰ ਮੈਂ ਆਸ ਕਰਦੀ ਹਾਂ ਕਿ ਵੀ ਉਹ ਆਪਣੀ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਔਰ ਚੰਗੀ ਤਰੀਕੇ ਨਾਲ ਨਿਭਾਉਣਗੇ। ਔਰ ਅੱਜ ਇੱਥੇ ਜਿੰਨਾ ਵੀ ਇਕੱਠ ਉਹਨਾਂ ਨੂੰ ਵਧਾਈ ਦੇਣ ਲਈ ਇਕੱਠਾ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਪਾਰਟੀ ਦੀ ਰੀੜ੍ਹ ਦੀ ਹੱਡੀ ਜਿੰਨੇ ਵੀ ਵਲੰਟੀਅਰ ਨੇ ਉਹ ਸਾਰੇ ਪਹੁੰਚੇ ਨੇ, ਸਭ 'ਚ ਉਤਸ਼ਾਹ ਦੀ ਲਹਿਰ ਹੈ ਔਰ ਮੈਂ ਆਸ ਕਰਦੀ ਹਾਂ ਕਿ ਇਹ ਦੁਆਵਾਂ ਉਹਨਾਂ ਨੂੰ ਹੋਰ ਜ਼ਿਆਦਾ ਕਾਮਯਾਬ ਕਰਨਗੀਆਂ। ਧੰਨਵਾਦ।
ਇਹਦੇ ਮੁਬਾਰਕ ਮੌਕੇ ਤੇ ਕੀ ਕਹੋਗੇ ਜੀ?
ਅੱਜ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਆਮ ਘਰ ਦੇ ਨਾਗਰਿਕ ਨੂੰ ਪਹਿਲਾਂ ਜ਼ਿਲ੍ਹਾ ਪ੍ਰਧਾਨ ਤੇ ਫਿਰ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਜਿਹੜਾ ਚੇਅਰਮੈਨ ਲਾਇਆ। ਮੈਂ ਸਮਝਦਾ ਵੀ ਸਮੁੱਚੇ ਵਰਕਰਾਂ ਲਈ ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਕਿਉਂਕਿ ਵਰਕਰ ਇਹ ਸਮਝਦੇ ਨੇ ਵੀ ਮੈਂ ਹੀ ਲੱਗ ਗਿਆ। ਇਹ ਭਾਵਨਾ, ਇੱਕੋ ਇੱਕ ਭਾਵਨਾ ਆਮ ਆਦਮੀ ਪਾਰਟੀ ਵਿੱਚ ਹੈ, ਜਿਹੜੀ ਆਮ ਘਰਾਂ ਦੇ ਵਿਅਕਤੀਆਂ ਨੂੰ ਵੱਡੇ ਵੱਡੀਆਂ ਕੁਰਸੀਆਂ ਤੇ ਬਿਠਾ ਕੇ ਉਹਨਾਂ ਤੋਂ ਪੰਜਾਬ ਦੀ ਸੇਵਾ।
Thank ਮੌਕੇ ਤੇ ਕੀ ਕਹੋਗੇ ਜੀ?
ਸਾਨੂੰ ਬਹੁਤ ਖੁਸ਼ੀ ਹੈ ਜੀ, ਸਾਡੇ ਲੁਧਿਆਣਾ ਦੇ ਡਿਸਟ੍ਰਿਕਟ ਇੰਚਾਰਜ ਨੂੰ ਹਾਈ ਕਮਾਂਡ ਨੇ ਇੰਨੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਤੇ ਨਾਲ ਹੀ ਹਾਈ ਕਮਾਂਡ ਦਾ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਹਾਈ ਕਮਾਂਡ ਉੱਚੇ ਅਹੁਦਿਆਂ ਨਾਲ ਨਿਵਾਜਦੀ ਹੈ। ਇਹ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ। ਇੱਕ ਵਾਰ ਫਿਰ ਤੋਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਤਿੰਦਰ ਸਿੰਘ ਖੰਗੂੜਾ ਜੀ ਨੂੰ ਔਰ ਜਿਹੜੇ ਕਿ ਅੱਜ ਜ਼ਿਲ੍ਹਾ ਪਲਾਨਿੰਗ ਬੋਰਡ ਲੁਧਿਆਣਾ ਦੇ ਚੇਅਰਮੈਨ ਦਾ ਅਹੁਦਾ ਸੰਭਾਲਿਆ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਹੋਣਹਾਰ ਨੌਜਵਾਨ ਤੇ ਸਾਥੀ ਨੂੰ ਪਹਿਲਾਂ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਹੁਣ ਜ਼ਿਲ੍ਹਾ ਪਲਾਨਿੰਗ ਬੋਰਡ ਦਾ ਚੇਅਰਮੈਨ ਬਣਾਇਆ। ਕਿਉਂਕਿ ਜੇ ਐਸੇ ਨੌਜਵਾਨ ਅੱਗੇ ਆਉਣਗੇ, ਮਤਲਬ ਕਿ ਕੰਮ ਕਰਨ ਵਾਲੇ ਬੰਦੇ ਅੱਗੇ ਆਉਣਗੇ ਤੇ ਇਮਾਨਦਾਰ ਲੋਕ ਅੱਗੇ ਆਉਣਗੇ, ਤੇ ਫਿਰ ਤਾਂ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਰੰਗਲਾ ਪੰਜਾਬ ਬਣਾਉਣ ਦਾ, ਤਾਂ ਹੀ ਕਾਮਯਾਬ ਹੋ ਸਕਦਾ। ਤੇ ਅੱਜ ਕਹਿ ਸਕਦਾ ਵੀ ਆਮ ਆਦਮੀ ਪਾਰਟੀ ਇੱਕ ਉਹ ਪਾਰਟੀ ਹੈ ਜਿਹੜੀ ਆਮ ਆਦਮੀ ਨੂੰ ਅੱਗੇ ਲੈ ਕੇ ਆਉਂਦੀ ਹੈ। ਚਾਹੇ ਮੇਅਰ ਦੀ ਗੱਲ ਕਰਦੇ ਆ ਆਮ ਘਰ ਦੇ ਵਿੱਚੋਂ, ਚਾਹੇ ਚੇਅਰਮੈਨ ਬਣਾਇਆ, ਪ੍ਰਧਾਨ ਬਣਾਇਆ ਆਮ ਘਰ ਦੇ ਵਿੱਚੋਂ, ਚਾਹੇ ਮੈਂ ਐਮਐਲਏ ਬਣਿਆ ਜਾਂ ਹੋਰ ਕੋਈ ਐਮਐਲਏ ਬਣੇ ਨੇ, ਆਮ ਘਰਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਜਿਹੜੀ ਪਾਰਟੀ ਨੇ ਮਤਲਬ ਕਿ ਨੌਜਵਾਨਾਂ ਨੂੰ ਅੱਗੇ ਲਿਆ ਕੇ ਤੇ ਬਾਗਡੋਰ ਸੰਭਾਲੀ ਹੈ। ਤੇ ਔਰ ਸਾਡਾ ਮਿਸ਼ਨ ਹੈ ਔਰ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਪੰਜਾਬ ਦੇ ਵਿੱਚ ਹੈਲਥ, ਐਜੂਕੇਸ਼ਨ ਤੇ ਇੰਪਲਾਇਮੈਂਟ ਲਾਗੂ ਕਰਕੇ ਹਰ ਆਮ ਆਦਮੀ ਨੂੰ ਸਹੂਲਤ ਦੇਣਾ।
ਤੇ ਕੀ ਕਹਿਣਾ ਚਾਹੋਗੇ ਜੀ ਇਸ ਮੁਬਾਰਕ?
ਪਹਿਲਾਂ ਤਾਂ ਕਹਿਣਾ ਬਹੁਤ ਬਹੁਤ ਜੀ ਆਇਆਂ ਨੂੰ ਜੀ, ਬਹੁਤ ਖੁਸ਼ੀ ਦਾ ਦਿਨ ਆ ਜੀ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਇੱਕ ਆਮ ਘਰ ਦੇ ਬੱਚੇ ਨੂੰ ਸਾਡੇ ਪਾਰਟੀ ਨੇ ਯਕੀਨ ਕਰਕੇ ਸਾਡੇ ਮੁੱਖ ਮੰਤਰੀ ਸਾਹਿਬਾਨ ਨੇ ਇਸ ਵੱਡੀ ਚੇਅਰ ਲਈ ਨਿਵਾਜਿਆ ਜੀ। ਬਹੁਤ ਵੱਡੀ ਜ਼ਿੰਮੇਵਾਰੀ ਹੁਣ ਜੋ ਮੇਰਾ ਫਰਜ਼ ਆ, ਮੈਂ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ, ਪੂਰੀ ਸੱਚੀ ਸ਼ਰਧਾ ਨਾਲ ਨਿਭਾਵਾਂਗਾ।
Thank you.
ਬਹੁਤ ਮੁਬਾਰਕਬਾਦ ਦਿੰਦੇ ਹਾਂ। ਸੋ ਲੁਧਿਆਣਾ ਵਾਸੀਆਂ ਨਾਲ ਵਾਅਦਾ ਕਰਦੇ ਹਾਂ ਕਿ ਪਹਿਲਾਂ ਵੀ ਭਰਾ ਨੇ ਬਹੁਤ ਇਮਾਨਦਾਰੀ ਨਾਲ ਸੇਵਾ ਨਿਭਾਈ, ਅੱਜ ਹੋਰ ਪ੍ਰਮੋਸ਼ਨ ਹੋਈ ਹੈ, ਪਰਮਾਤਮਾ ਨੇ ਕਿਰਪਾ ਕੀਤੀ ਹੈ। ਜਿੱਥੇ ਅਸੀਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਅਸੀਂ ਕਿ ਸਾਡੇ ਇਸ ਮਿਹਨਤੀ ਭਰਾ ਨੂੰ ਜਿਹੜੀ ਬਹੁਤ ਵੱਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ। ਸੋ ਇਹਨਾਂ ਵੱਲੋਂ ਅਸੀਂ ਜ਼ਰੂਰ ਲੁਧਿਆਣਾ ਵਾਸੀਆਂ ਨੂੰ ਕਹਾਂਗੇ ਕਿ ਜਿਹੜੇ ਪਲੈਨਿੰਗ ਬੋਰਡ ਦੇ ਚੇਅਰਮੈਨ, ਲੁਧਿਆਣੇ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਜਿਹੜਾ ਯੋਗਦਾਨ ਹੁੰਦਾ, ਤੇ ਪੂਰੀ ਇਮਾਨਦਾਰੀ ਨਾਲ, ਵਫਾਦਾਰੀ ਨਾਲ ਜਿਹੜੀ ਲੁਧਿਆਣੇ ਦੀ ਸੇਵਾ ਕਰਨਗੇ। ਸੋ ਅੱਜ ਪੂਰੇ ਲੁਧਿਆਣੇ ਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਖੰਗੂੜਾ ਸਾਹਿਬ ਆਪਣਾ ਛੋਟਾ ਭਰਾ ਹੈ, ਇਹਨਾਂ ਦੇ ਪੂਰੇ ਪਰਿਵਾਰ ਨੂੰ, ਸੋ ਇਹਨਾਂ ਨੂੰ ਮੇਰੇ ਵੱਲੋਂ, ਸਾਡੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ।
ਉਹ ਪੁੱਛ ਲਈ ਕੁਐਸਚਨ ਵੀ ਜੀ।
ਧੰਨਵਾਦ।
ਚੇਅਰਮੈਨ ਸਾਹਿਬ ਨੂੰ ਨਾਲ।
ਬਹੁਤ ਖੁਸ਼ੀ ਦਾ ਮੌਕਾ ਜੀ, ਸਰਦਾਰ ਜਤਿੰਦਰ ਸਿੰਘ ਖੰਗੂੜਾ ਦਾ ਤਾਜਪੋਸ਼ੀ ਸਮਾਗਮ ਆ ਤੇ ਇਹ ਬਹੁਤ ਵਧੀਆ ਪਾਰਟੀ ਨੇ ਫੈਸਲਾ ਲਿਆ ਵੀ ਜਿਹੜਾ ਇੰਨੇ ਵਧੀਆ ਸਮਾਜ ਸੇਵੀ ਪਰਿਵਾਰ ਦੇ ਬੱਚੇ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ।
Thank you. ਦੇ ਮੁਬਾਰਕ ਮੌਕੇ ਤੇ ਕੀ ਕਹੋਗੇ?
ਹਾਂ, ਸਭ ਤੋਂ ਪਹਿਲਾਂ ਮੈਂ ਵਧਾਈ ਦੇਣੀ ਚਾਹੂੰਗਾ ਸਰਦਾਰ ਜਤਿੰਦਰਪਾਲ ਸਿੰਘ ਜੀ ਖੰਗੂੜਾ, ਜਿਨ੍ਹਾਂ ਨੂੰ ਅੱਜ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਤੇ ਸਮੁੱਚੀ ਲੀਡਰਸ਼ਿਪ ਵੱਲੋਂ ਲੁਧਿਆਣਾ ਜ਼ਿਲ੍ਹਾ ਪਲਾਨਿੰਗ ਬੋਰਡ ਦਾ ਚੇਅਰਮੈਨ ਲਾਇਆ ਸੀ। ਅੱਜ ਆਮ ਆਦਮੀ ਪਾਰਟੀ ਨੇ ਇੱਕ ਆਮ ਘਰ ਦਾ ਮੁੰਡਾ, ਜਿਹਨੇ ਪਾਰਟੀ ਲਈ ਸਮਰਪਿਤ ਹੋ ਕੇ ਸੇਵਾ ਕੀਤੀ, ਉਹਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ ਲੁਧਿਆਣਾ ਜ਼ਿਲ੍ਹਾ ਪਲੈਨਿੰਗ ਬੋਰਡ ਦੀ। ਤੇ ਅੱਜ ਮੈਂ ਇਹੀ ਕਹੂੰਗਾ ਵੀ ਪਾਰਟੀ ਲਈ ਸਮਰਪਿਤ ਲੋਕਾਂ ਨੂੰ, ਜਿਹੜੇ ਪਾਰਟੀ ਲਈ ਕੰਮ ਕਰਦੇ ਨੇ, ਕਿਤੇ ਨਾ ਕਿਤੇ ਪਾਰਟੀ ਉਹਨਾਂ ਲਈ ਵੀ ਖੜੀ ਆ। ਸੋ ਅੱਜ ਸਾਰੀ ਸਮੁੱਚੀ ਪਾਰਟੀ ਵੱਲੋਂ ਇਸ ਨੌਜਵਾਨ ਨੂੰ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਨ ਤੇ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਮੁਬਾਰਕਬਾਦ ਵਾਲਾ ਮੌਕਾ ਵਾ, ਕੀ ਕਹਿਣਾ ਚਾਹੋਗੇ?
ਮਾਈਸੈਲਫ ਸਿਮੀ ਚੋਪੜਾ ਪ੍ਰਸ਼ਾਂਤ। ਅੱਜ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਜਿਹੜਾ ਪ੍ਰਧਾਨ ਜਤਿੰਦਰ ਖੰਗੂੜਾ ਜੀ ਨੂੰ ਲਗਾਇਆ ਗਿਆ ਹੈ, ਉਹਦੇ ਵਾਸਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਔਰ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਡੇ ਜਿਹੜੇ ਅਰਵਿੰਦ ਕੇਜਰੀਵਾਲ ਜੀ, ਸੀਐਮ ਸਾਹਿਬ ਮਾਨ ਸਾਹਿਬ ਔਰ ਅਮਨ ਅਰੋੜਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਕਿ ਉਹਨਾਂ ਨੇ ਬਹੁਤ ਮਿਹਨਤੀ ਔਰ ਬਹੁਤ ਅੱਛਾ ਕੰਮ ਕਰਨ ਵਾਲੇ ਜਿਹੜੇ ਜਤਿੰਦਰ ਖੰਗੂੜਾ ਜੀ ਆ, ਉਹਨਾਂ ਨੂੰ ਅੱਜ ਡਿਸਟ੍ਰਿਕਟ ਲੁਧਿਆਣਾ ਪਲੈਨਿੰਗ ਬੋਰਡ ਦਾ ਬਣਾਇਆ ਹੈ ਚੇਅਰਮੈਨ। ਸੋ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ।
Thank
ਬੇਅੰਤ ਖੁਸ਼ੀ ਹੈ ਜੀ। ਪਾਰਟੀ ਸੁਪਰੀਮੋ ਸਰਦਾਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਸਾਡੇ ਬਹੁਤ ਹੋਣਹਾਰ ਵੀਰ, ਬੇਦਾਗ ਲੀਡਰ, ਇਮਾਨਦਾਰ ਛਵੀ ਦੇ ਮਾਲਕ ਜਤਿੰਦਰ ਸਿੰਘ ਖੰਗੂੜਾ ਜੀ ਨੂੰ ਬੋਰਡ ਦਾ ਚੇਅਰਮੈਨ ਲਾਇਆ ਤੇ ਉਚੇਚੇ ਤੌਰ ਤੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਆਸ਼ੀਰਵਾਦ ਦੇਣ ਲਈ, ਕੁਰਸੀ ਤੇ ਬਿਠਾਉਣ ਲਈ ਆਏ ਨੇ। ਮੈਂ ਸਮੁੱਚੀ ਹਾਈ ਕਮਾਂਡ ਦਾ ਵੀ ਇੱਥੇ ਧੰਨਵਾਦ ਕਰਦਾ, ਪਰਿਵਾਰ ਦਾ ਧੰਨਵਾਦ ਕਰਦਾ, ਸਤਿਕਾਰਯੋਗ ਭੈਣ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀਆਂ ਮਾਂ-ਬਾਪ ਦੀਆਂ ਅਸੀਸਾਂ ਨਾਲ, ਭੈਣ ਦੇ ਸਹਿਯੋਗ ਦੇ ਨਾਲ ਇਸ ਕੁਰਸੀ ਤੇ ਬਿਰਾਜਮਾਨ ਹੈ, ਤੇ ਉਮੀਦ ਕਰਦਾ ਕਿ ਮੇਰਾ ਵੀਰ ਬੜੀ ਇਮਾਨਦਾਰੀ ਤੇ ਬਖੂਬੀ ਨਾਲ ਇਸ ਸੇਵਾ ਨੂੰ ਨਿਭਾਊਗਾ ਤੇ ਅਗਾਂਹ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਤੇ ਤਰੱਕੀ ਦੇਵੇ।
ਗੱਲ ਤਰਨ ਤਾਰਨ ਦੀ ਚੱਲੀ ਹੈ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ। ਔਰ ਇਹ ਕੱਲ ਤੁਹਾਨੂੰ ਸਵੇਰ ਦੀਆਂ ਪਹਿਲੀਆਂ ਖਬਰਾਂ ਤੋਂ ਹੀ ਸ਼ੁਰੂ ਹੋ ਜਾਏਗਾ। ਜਿਹੜੀ ਲੀਡ ਸਾਡੀ ਜਿਵੇਂ ਲੁਧਿਆਣੇ ਤੋਂ ਤੁਸੀਂ ਦੇਖੀ ਸੀ ਨਾ, ਇਹ ਉਸ ਤੋਂ ਵਧੀਆ ਹੋਏਗੀ। ਬਾਕੀ ਤਾਂ ਸਿਰਫ ਲੋਕਾਂ ਦੀਆਂ ਗੱਲਾਂ ਨੇ, ਗੱਲਾਂ 'ਚ ਅਸੀਂ ਕਿਸੇ ਨੂੰ ਕੁਝ।
ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਦਾ ਪ੍ਰੋਗਰਾਮ ਪਾਰਟੀ ਨੇ ਬਹੁਤ ਵਧੀਆ ਸਾਨੂੰ ਇੱਕ ਇਹੋ ਜਿਹਾ ਇਮਾਨਦਾਰ ਵਧੀਆ ਬੰਦਾ ਦਿੱਤਾ ਕਿ ਜੋ ਵਾਕਈ ਗਲੇ ਤੱਕ ਖੁਦ ਰੱਜਿਆ ਹੋਇਆ, ਬਾਕੀ ਪੂਰੀ ਸਮਾਜ ਦੀ ਤੇ ਆਪਣੀ ਸਾਰਿਆਂ ਦੀ ਇੱਥੇ ਸੇਵਾ ਕਰੂਗਾ।
ਨਾਲ ਹੋ ਜਾਓ, ਨਾਲ ਕਰ ਲਓ। ਨਾਲ ਹੋ ਜਾਓ ਉੱਥੇ।
ਤੇ ਯੋਜਨਾ ਬੋਰਡ ਦੇ ਮੁਤਾਬਕ ਜੋ ਜੋ ਜਿਹੜੀ ਥਾਂ ਤੇ ਜਿਹੜੀ ਕਿਸੇ ਹੋਏਗੀ, ਸਾਰੀ ਇੱਥੋਂ ਉਹ ਪੂਰਤੀ ਹੋਏਗੀ।
ਜੀ।
ਤੇ ਬਹੁਤ ਹੀ ਵਧੀਆ ਕੰਮ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਨੇ ਜਤਿੰਦਰਪਾਲ ਖੰਗੂੜਾ ਨੂੰ ਚੇਅਰਮੈਨ ਯੋਜਨਾ ਬੋਰਡ ਅਤੇ ਲੁਧਿਆਣਾ ਦਾ ਜੋ ਲਗਾਇਆ ਉਹਨਾਂ ਨੂੰ ਪ੍ਰਧਾਨ, ਬਹੁਤ ਵਧੀਆ ਕੰਮ ਹੈ। ਔਰ ਅਸੀਂ ਸਾਰੇ ਉਹਨਾਂ ਨੂੰ ਮੁਬਾਰਕਬਾਦ ਦੇਣ ਆਏ ਹਾਂ ਤੇ ਅੱਜ ਉਹਨਾਂ ਦੀ ਤਾਜਪੋਸ਼ੀ ਹੋਈ ਹੈ, ਜਿਹਦੇ 'ਚ ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਤੇ ਮਹਾਰਾਜ ਕਰੇ ਉਹਨਾਂ ਦੀ ਹਰ ਮੈਦਾਨ ਫਤਿਹ ਹੋਵੇ। ਇਹਦੇ ਨਾਲ ਹੀ ਅਸੀਂ ਸਾਰੀ।
ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ। ਖੰਗੂੜਾ ਸਾਹਿਬ ਨੂੰ ਬਹੁਤ ਵਧੀਆ ਗੁੱਡ ਸੀਟ ਮਿਲ ਗਈ ਹੈ। ਹੈ ਜੀ, ਪਲਾਨਿੰਗ ਬੋਰਡ ਦੇ ਚੇਅਰਮੈਨ ਬਣਾ ਦਿੱਤਾ ਜੀ। ਬਹੁਤ ਬਹੁਤ ਮੁਬਾਰਕਾਂ।
Thank you.
ਅੱਜ ਸਰਦਾਰ ਜਤਿੰਦਰ ਸਿੰਘ ਖੰਗੂੜਾ ਦੀ ਤਾਜਪੋਸ਼ੀ ਤੇ ਅਸੀਂ ਆਏ ਹਾਂ, ਜਿਨ੍ਹਾਂ ਨੂੰ ਜ਼ਿਲ੍ਹਾ ਉਦਯੋਗ ਦਾ ਚੇਅਰਮੈਨ ਲਾਇਆ ਹੈ ਤੇ ਅਸੀਂ ਉਹਨਾਂ ਨੂੰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ, ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਵਧਾਈਆਂ ਦਿੰਦੇ ਹਾਂ, ਅਲਾਇੰਸ ਕਲੱਬ ਵੱਲੋਂ ਵੀ ਵਧਾਈਆਂ ਦਿੰਦੇ ਹਾਂ ਤੇ ਪਰਮਾਤਮਾ ਨੇ ਇਹਨਾਂ ਤੇ ਮਿਹਰ ਕੀਤੀ ਹੈ ਤੇ ਸੀਐਮ ਸਾਹਿਬ ਨੇ ਇਹਨਾਂ ਤੇ ਪੂਰਾ ਵਿਸ਼ਵਾਸ ਕਰਕੇ ਇਹਨਾਂ ਨੂੰ ਚੇਅਰਮੈਨ ਲਾਇਆ, ਤੋ ਅਸੀਂ ਇਹਨਾਂ ਨੂੰ ਅੱਜ ਦਿਲੋਂ ਵਧਾਉਣ ਲਈ ਇੱਥੇ ਪਹੁੰਚੇ।
ਹਾਂਜੀ, ਦੇਖਿਓ ਜੀ।
ਹਾਂਜੀ, ਦੇਖੋ ਮੈਮ ਇਸ ਸਾਈਡ।
ਠੀਕ ਹੈ ਜੀ।
ਹਾਂਜੀ ਹਾਂ, ਤੇ ਵਾਏ ਮਾੜਾ ਇੱਕ ਮਿੰਟ ਲਗਾ ਕੇ ਫੋਟੋ ਕਰ ਲਈ।
ਉਹਦੇ ਨਾਲ।
ਹਾਂਜੀ ਵੀਰੇ, ਦੇਖਿਓ ਸਾਹਮਣੇ ਇਸ ਸਾਈਡ, ਵੇਟ ਕਰੋ। ਹਾਂਜੀ।
ਹਾਂਜੀ ਹਾਂ, ਪਹਿਲਾਂ।
ਓਕੇ।
ਹਾਂ, ਜੈਕਾਰਾ ਬੁਲਾ ਦਿਆ ਕਰੋ, ਬੋਲੇ ਸੋ ਨਿਹਾਲ।
ਹਾਂਜੀ, ਦੇਖਿਓ ਵੀਰੇ, ਖੜ ਕੇ ਇੱਕ ਮਿੰਟ, ਦੇਖਿਓ ਇਸ ਸਾਈਡ ਜੀ। ਠੀਕ ਹੈ ਜੀ। ਇਸ ਸਾਈਡ
ਚੇਅਰਮੈਨ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਵਾ।
ਵੀਰੇ, ਸਾਹਮਣੇ ਦੇਖਿਓ ਇਸ ਸਾਈਡ।
ਇੱਕ ਸਾਫ਼ ਕਰ ਦਿੱਤਾ ਗਿਆ ਵਾ ਵੀ ਜਿਹੜਾ ਸਾਡਾ ਆਮ ਪਾਰਟੀ ਦਾ ਵਰਕਰ ਆ, ਇਹ ਆਮ ਆਦਮੀ ਪਾਰਟੀ ਆਮ ਵਰਕਰਾਂ ਨੂੰ ਹੀ ਅਹਿਮੀਅਤ ਦਿੰਦੀ ਹੈ, ਨਾ ਕਿ ਕਿਸੇ ਅਦਰ ਨੂੰ ਜਿਹੜੇ ਕਹਿੰਦੇ।
ਇੱਧਰ ਜੀ, ਇਸ ਸਾਈਡ ਦੇਖੋ ਜੀ ਸਾਹਮਣੇ। ਠੀਕ ਹੈ। ਹਾਂਜੀ, ਠੀਕ ਹੈ ਜੀ। ਅੱਗੇ ਕਰੇ।
ਨਮਸਕਾਰ। ਪਹੁੰਚ ਗਏ।
ਹਾਂਜੀ, ਇਸ ਸਾਈਡ ਦੇਖੋ ਜੀ। ਠੀਕ ਹੈ ਜੀ।